ਸਵੇਰੇ ਦੁਬਾਰਾ ਫਲੱਡ ਗੇਟ ਖੋਲ੍ਹੇ ਗਏ ਨੇ pong dam ਦੇ। pong dam ਤੋਂ ਬਿਆਸ ਦਰਿਆ ਦੇ ਵਿੱਚ ਪਾਣੀ ਛੱਡਿਆ ਗਿਆ, ਤਸਵੀਰ ਤੁਹਾਨੂੰ ਦਿਖਾਵਾਂਗੇ। ਔਰ ਦੁੱਗਣਾ ਪਾਣੀ ਛੱਡਿਆ ਗਿਆ ਜਿਹੜਾ ਪਹਿਲਾਂ ਛੱਡਿਆ ਜਾ ਰਿਹਾ ਸੀ ਉਸ ਦੇ ਨਾਲੋਂ ਵੀ। ਬਿਆਸ ਦਰਿਆ ਦੇ ਵਿੱਚ ਛੱਡਿਆ ਗਿਆ ਬਾਈ ਹਜ਼ਾਰ ਕਿਊਸਿਕ ਵਾਧੂ ਪਾਣੀ। ਪਹਿਲਾਂ ਬਿਆਸ ਦਰਿਆ ਦੇ ਵਿੱਚ ਅਠਾਰਾਂ ਹਜ਼ਾਰ ਕਿਊਸਿਕ ਪਾਣੀ ਸੀ, ਅੱਜ ਸਵੇਰੇ ਛੇ ਵਜੇ ਕੁੱਲ ਚਾਲੀ ਹਜ਼ਾਰ ਕਿਊਸਿਕ ਪਾਣੀ ਛੱਡਿਆ ਗਿਆ। ਔਰ ਹੁਣ ਜਿਹੜਾ pong dam ਦੇ ਵਿੱਚ ਪਾਣੀ ਦਾ ਪੱਧਰ ਹੈ ਤੇਰਾਂ ਸੌ ਚੁਹੱਤਰ ਫੁੱਟ ਪਹੁੰਚ ਗਿਆ ਹੈ। ਪਾਣੀ ਦੇ ਪੱਧਰ ਨੇ ਪਿਛਲੇ ਦੋ ਦਹਾਕੇ ਦਾ ਰਿਕਾਰਡ ਤੋੜਿਆ। ਇਹਨਾਂ ਦਿਨਾਂ ਦੀ ਔਸਤ ਦੇ ਮੁਕਾਬਲੇ ਪੱਚੀ ਫੁੱਟ ਪਾਣੀ ਜ਼ਿਆਦਾ ਹੈ। ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਤਰਨਤਾਰਨ ਤੇ ਹਰੀਕੇ ਦੇ ਇਲਾਕਿਆਂ ਦੇ ਲਈ ਇਹ ਪਾਣੀ ਜ਼ਰੂਰ ਖਤਰਾ ਬਣ ਸਕਦਾ ਹੈ। ਔਰ ਕਾਬਲੇ ਗੌਰ ਹੈ ਕਿ ਕੱਲ ਸ਼ਾਮ ਨੂੰ ਵੀ pong dam ਦੇ ਫਲੱਡ ਗੇਟ ਖੋਲ੍ਹੇ ਗਏ ਸਨ, ਦੁਬਾਰਾ ਅੱਜ ਖੋਲ੍ਹੇ ਗਏ। ਔਰ ਜਿਵੇਂ ਮੈਂ ਜ਼ਿਕਰ ਕਰ ਰਿਹਾ ਕਿ ਪੱਚੀ ਫੁੱਟ, ਇਸ ਦਾ ਮਤਲਬ ਇਹ ਹੈ ਕਿ ਪੱਚੀ ਫੁੱਟ ਜ਼ਿਆਦਾ ਹੈ ਔਸਤਨ ਅਗਸਤ ਦੇ ਇਹਨਾਂ ਦਿਨਾਂ ਦੇ ਵਿੱਚ ਜਿੰਨਾ ਹੁੰਦਾ ਹੈ ਪਾਣੀ। ਇਸ ਦਾ ਮਤਲਬ ਇਹ ਹੈ ਕਿ ਹੁਣ ਰੈਗੂਲਰ ਹੋ ਸਕਦਾ ਹੈ ਸ਼ਾਮ ਨੂੰ ਔਰ ਕੱਲ ਸਵੇਰੇ, ਕੱਲ ਸ਼ਾਮ ਨੂੰ ਇਸ ਤਰੀਕੇ ਨਾਲ ਵੀ ਗੇਟ ਖੋਲ੍ਹੇ ਜਾਣ। ਔਰ ਕੱਲ pong dam ਦੇ ਸਪਿਲਵੇ ਗੇਟ ਖੋਲ੍ਹੇ ਗਏ ਸੀ, ਜਿਸ ਦੌਰਾਨ ਚਾਰ ਹਜ਼ਾਰ ਕਿਊਸਿਕ ਪਾਣੀ ਛੱਡਿਆ ਗਿਆ ਸੀ ਐਕਸਟਰਾ। ਜਿਹੜਾ ਅਠਾਰਾਂ ਹਜ਼ਾਰ ਛੱਡਿਆ ਜਾ ਰਿਹਾ ਉਹ ਤਾਂ ਛੱਡਿਆ ਹੀ ਜਾ ਰਿਹਾ, ਅਠਾਰਾਂ ਹਜ਼ਾਰ ਪਲੱਸ ਚਾਰ ਹਜ਼ਾਰ ਛੱਡਿਆ ਗਿਆ ਸੀ, ਯਾਨੀ ਕੱਲ ਬਾਈ ਹਜ਼ਾਰ ਸੀ, ਅੱਜ ਅਠਾਰਾਂ ਹਜ਼ਾਰ ਪਲੱਸ ਬਾਈ ਹਜ਼ਾਰ ਛੱਡਿਆ ਗਿਆ, ਯਾਨੀ ਟੋਟਲ ਚਾਲੀ ਹਜ਼ਾਰ।
ਡੈਮ ਨੂੰ ਲੈ ਕੇ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ। ਦੱਸ ਦਈਏ ਕਿ ਬੀਤੀ ਸ਼ਾਮ ਬੀਬੀਐਮਬੀ ਵੱਲੋਂ ਇੱਕ ਲੈਟਰ ਜਾਰੀ ਕਰਕੇ ਸੂਚਨਾ ਦਿੱਤੀ ਗਈ ਸੀਗੀ ਕਿ ਅੱਜ ਸਵੇਰ ਛੇ ਵਜੇ ਚਾਲੀ ਹਜ਼ਾਰ ਕਿਊਸਿਕ ਪਾਣੀ ਹੋਰ ਛੱਡਿਆ ਜਾਏਗਾ। ਸਭ ਤੋਂ ਪਹਿਲਾਂ ਤਸਵੀਰਾਂ ਸਾਂਝੀਆਂ ਕਰਾਂਗੇ ਸ਼ਾਹ ਨਹਿਰ ਬਰਾਜ ਦੇ ਉੱਤੋਂ। ਤੋਂ ਤੁਸੀਂ ਦੇਖ ਸਕਦੇ ਹੋ ਕਿ ਸ਼ਾਹ ਨਹਿਰ ਬਰਾਜ ਵਿੱਚ, ਜੋ ਕਿ ਤਲਵਾੜਾ ਵਿੱਚ ਸਥਿਤ ਹੈ, ਇੱਥੋਂ ਬਵੰਜਾ ਗੇਟ ਜਿਹੜੇ ਲੱਗੇ ਹੋਏ ਨੇ ਫਲੱਡ ਗੇਟ, ਇਹਨਾਂ ਵਿੱਚੋਂ ਸਤਾਰਾਂ ਤੋਂ ਅਠਾਰਾਂ ਫਲੱਡ ਗੇਟਸ ਜਿਹੜੇ ਨੇ ਉਹ ਖੋਲ ਦਿੱਤੇ ਗਏ ਨੇ। ਤੋਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਸਪੀਡ ਨਾਲ ਜਿਹੜਾ ਪਾਣੀ ਹੈ ਬਿਆਸ ਦਰਿਆ ਨੂੰ ਸ਼ਾਮਿਲ ਹੋਣਾ ਹੁੰਦਾ ਜਾ ਰਿਹਾ ਹੈ। ਸੋ ਦੱਸ ਦਈਏ ਕਿ ਅੱਜ pong dam ਦਾ ਡਾਟਾ ਜੋ ਨਾਪਿਆ ਗਿਆ ਹੈ ਉਹ ਤੇਰਾਂ ਸੌ ਪਚੱਤਰ ਪੁਆਇੰਟ ਅੱਠ ਫੁੱਟ ਨਾਪਿਆ ਗਿਆ। ਸੋ ਉਸੇ ਦੇ ਨਾਲ ਹੀ ਦੱਸ ਦਿੰਦੇ ਹਾਂ ਕਿ ਬੀਬੀਐਮਬੀ ਵੱਲੋਂ ਅੱਜ ਸਵੇਰ ਛੇ ਵਜੇ ਜੋ ਚਿੱਠੀ ਜਾਰੀ ਕੀਤੀ ਗਈ ਸੀ ਦੇਰ ਸ਼ਾਮ, ਉਸ ਦੇ ਮੁਤਾਬਿਕ ਅੱਜ ਸਵੇਰੇ ਛੇ ਵਜੇ ਚਾਲੀ ਹਜ਼ਾਰ ਕਿਊਸਿਕ ਪਾਣੀ ਦਾ ਵਾਧਾ ਜਿਹੜਾ ਆ ਉਹ ਬਿਆਸ ਦਰਿਆ ਵਿੱਚ ਕੀਤਾ ਜਾਵੇਗਾ। ਸੋ ਉਸੇ ਨਾਲ ਹੀ ਇਹ ਵੀ ਜਾਣਕਾਰੀ ਸਾਂਝੀ ਕਰਾਂਗੇ ਕਿ ਸਪਿਲ ਸਪਿਲਵੇ ਗੇਟਾਂ ਦੇ ਰਾਹੀਂ ਜਿਹੜਾ ਪਾਣੀ ਹੈ ਚਾਲੀ ਹਜ਼ਾਰ ਹੋਰ ਵਾਧਾ ਜਿਹੜਾ ਆ ਉਹ ਛੱਡਿਆ ਗਿਆ ਸ਼ਾਹ ਨਹਿਰ ਬਰਾਜ ਤੋਂ। ਔਰ ਸ਼ਾਹ ਨਹਿਰ ਬਰਾਜ ਦੇ ਵਿੱਚ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਸਤਾਰਾਂ ਤੋਂ ਅਠਾਰਾਂ ਫਲੱਡ ਗੇਟਸ ਜਿਹੜੇ ਨੇ ਉਹ ਖੋਲ੍ਹੇ ਗਏ ਨੇ। ਤੋਂ ਉਸ ਦੇ ਨਾਲ ਹੀ ਇਹ ਵੀ ਦੱਸ ਦਈਏ ਕਿ ਵਿਭਾਗ ਨੂੰ, ਜਿਹੜੇ ਵੀ ਸੰਬੰਧਿਤ ਵਿਭਾਗ ਨੇ ਉਹਨਾਂ ਨੂੰ ਵੀ ਬੀਬੀਐਮਬੀ ਵੱਲੋਂ ਸੁਚੇਤ ਕੀਤਾ ਗਿਆ ਸੀਗਾ ਕਿ ਦਰਿਆ ਕਿਨਾਰੇ ਵਸਦੇ ਪਿੰਡਾਂ ਦੇ ਵਿੱਚ ਹਾਈ ਅਲਰਟ ਤੇ ਲੋਕਾਂ ਨੂੰ ਰੱਖਿਆ ਜਾਵੇ। ਖਾਸ ਕਰ ਦੱਸ ਦਈਏ ਕਿ ਜਿਹੜੇ ਹਿਮਾਚਲ ਅਤੇ ਪੰਜਾਬ ਦੇ ਜੋ ਲੋਕ ਇਸ ਦਰਿਆ ਬਿਆਸ ਦਰਿਆ ਦੇ ਕਿਨਾਰੇ ਵਸਦੇ ਨੇ, ਉਹਨਾਂ ਨੂੰ ਪਾਣੀ ਤੋਂ ਦੂਰ ਰਹਿਣ ਦੀ ਔਰ ਦਰਿਆ ਨਜ਼ਦੀਕ ਨਾ ਜਾਣ ਦੀ ਸਲਾਹ ਦਿੱਤੀ ਗਈ ਹੈ।